ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਰਨ ਡਿਆ ਵੀ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ। ਕੋਈ ਕਿਸੇ ਦੀ ਮੁਲਾਕਾਤ ਨਹੀਂ ਆਉਂਦਾ ਬਾਅਦ ਚੋਂ, ਨਾ ਨਾ ਹੀ ਕੋਈ ਰੋਟੀ ਪੁੱਛਦਾ ਕਿਸੇ ਨੂੰ। ਯੂਥ ਨੂੰ ਗੁੰਮਰਾਹ ਕਰਕੇ ਲੜਾਉਣਾ, ਠੀਕ ਆ, ਬਾਅਦ ਚੋਂ ਐਵੇਂ ਨਜਾਇਜ਼ ਪੁਲਿਸ ਆ। ਅਸੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ। ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਕਿ ਜੇ ਕਿਸੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸਿਰ ਤੇ ਪੰਗਾ ਲਿਓ।
ਸਰ, ਇਸ ਤਰ੍ਹਾਂ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ।
ਭਾਈ, ਸੌ ਪਰਸੈਂਟ ਯਾਰ, ਮੇਰੇ ਤੋਂ ਵੱਧ ਤੁਹਾਡਾ ਤਜਰਬਾ। ਕਦੀ ਕੋਈ ਪਿੱਛੇ ਪੁੱਛਦਾ? ਬਾਅਦ ਚ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ, ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ। ਫਿਰ ਬਾਅਦ ਚੋਂ ਕਹਿਣਾ ਵੀ ਪੁਲਿਸ ਨੇ ਜੀ ਅਹ, ਛਿੱਤਰ ਮਾਰਦੀ ਆ। ਛਿੱਤਰ ਨਾ ਮਾਰਾ, ਹੋਰ ਕੀ ਕਰਾਂਗੇ ਇਹਨਾਂ ਨੂੰ?
ਵੇਖਣ ਨੂੰ ਮਿਲਦਾ, ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆ ਗਈਆਂ ਬੀਬੀਆਂ, ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ, ਖਾਲੀ ਆ।
ਦੇਖੋ ਜੀ, ਐਦਾਂ ਦੀ ਕੋਈ ਗੱਲ ਨਹੀਂ ਜੀ। ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ, ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ। ਅਸੀਂ ਕਿਸੇ ਨੂੰ ਨਹੀਂ ਰੋਕਿਆ। ਸਾਰੀਆਂ ਪਾਰਟੀਆਂ ਦੇ, ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ- ਦਾਖਲ ਕਰਾਏ ਆ। ਚੋਣ ਦੇ ਦੌਰਾਨ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਨਾ ਕਰਾਂਗੇ। ਇਲੈਕਸ਼ਨ ਆਮ ਆਦਮੀ ਪਾਰਟੀ ਖਡੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜ਼ੋਨਾਂ ਤੋਂ ਹੀ ਜਿੱਤਾਂਗੇ।
ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆਣ ਕੇ ਫਿਰ ਹੱਲਾ ਕਿਹਨੇ ਕੀਤਾ?
ਦੇਖੋ ਜੀ, ਸਾਡੇ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ, ਹੋਰ ਵੀ ਕੋਈ ਨਹੀਂ ਇੱਥੇ ਹੈਗਾ।
ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਰਨ ਡਿਆ ਵੀ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ। ਕੋਈ ਕਿਸੇ ਦੀ ਮੁਲਾਕਾਤ ਨਹੀਂ ਆਉਂਦਾ ਬਾਅਦ ਚੋਂ, ਨਾ ਨਾ ਹੀ ਕੋਈ ਰੋਟੀ ਪੁੱਛਦਾ ਕਿਸੇ ਨੂੰ। ਯੂਥ ਨੂੰ ਗੁੰਮਰਾਹ ਕਰਕੇ ਲੜਾਉਣਾ, ਠੀਕ ਆ, ਬਾਅਦ ਚੋਂ ਐਵੇਂ ਨਜਾਇਜ਼ ਪੁਲਿਸ ਆ। ਅਸੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ। ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਕਿ ਜੇ ਕਿਸੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸਿਰ ਤੇ ਪੰਗਾ ਲਿਓ।
ਸਰ, ਇਸ ਤਰ੍ਹਾਂ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ।
ਭਾਈ, ਸੌ ਪਰਸੈਂਟ ਯਾਰ, ਮੇਰੇ ਤੋਂ ਵੱਧ ਤੁਹਾਡਾ ਤਜਰਬਾ। ਕਦੀ ਕੋਈ ਪਿੱਛੇ ਪੁੱਛਦਾ? ਬਾਅਦ ਚ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ, ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ। ਫਿਰ ਬਾਅਦ ਚੋਂ ਕਹਿਣਾ ਵੀ ਪੁਲਿਸ ਨੇ ਜੀ ਅਹ, ਛਿੱਤਰ ਮਾਰਦੀ ਆ। ਛਿੱਤਰ ਨਾ ਮਾਰਾ, ਹੋਰ ਕੀ ਕਰਾਂਗੇ ਇਹਨਾਂ ਨੂੰ?
ਵੇਖਣ ਨੂੰ ਮਿਲਦਾ, ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆ ਗਈਆਂ ਬੀਬੀਆਂ, ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ, ਖਾਲੀ ਆ।
ਦੇਖੋ ਜੀ, ਐਦਾਂ ਦੀ ਕੋਈ ਗੱਲ ਨਹੀਂ ਜੀ। ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ, ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ। ਅਸੀਂ ਕਿਸੇ ਨੂੰ ਨਹੀਂ ਰੋਕਿਆ। ਸਾਰੀਆਂ ਪਾਰਟੀਆਂ ਦੇ, ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ- ਦਾਖਲ ਕਰਾਏ ਆ। ਚੋਣ ਦੇ ਦੌਰਾਨ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਨਾ ਕਰਾਂਗੇ। ਇਲੈਕਸ਼ਨ ਆਮ ਆਦਮੀ ਪਾਰਟੀ ਖਡੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜ਼ੋਨਾਂ ਤੋਂ ਹੀ ਜਿੱਤਾਂਗੇ।
ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆਣ ਕੇ ਫਿਰ ਹੱਲਾ ਕਿਹਨੇ ਕੀਤਾ?
ਦੇਖੋ ਜੀ, ਸਾਡੇ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ, ਹੋਰ ਵੀ ਕੋਈ ਨਹੀਂ ਇੱਥੇ ਹੈਗਾ।
ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਰਨ ਡਿਆ ਵੀ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ। ਕੋਈ ਕਿਸੇ ਦੀ ਮੁਲਾਕਾਤ ਨਹੀਂ ਆਉਂਦਾ ਬਾਅਦ ਚੋਂ, ਨਾ ਨਾ ਹੀ ਕੋਈ ਰੋਟੀ ਪੁੱਛਦਾ ਕਿਸੇ ਨੂੰ। ਯੂਥ ਨੂੰ ਗੁੰਮਰਾਹ ਕਰਕੇ ਲੜਾਉਣਾ, ਠੀਕ ਆ, ਬਾਅਦ ਚੋਂ ਐਵੇਂ ਨਜਾਇਜ਼ ਪੁਲਿਸ ਆ। ਅਸੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ। ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਕਿ ਜੇ ਕਿਸੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸਿਰ ਤੇ ਪੰਗਾ ਲਿਓ।
ਸਰ, ਇਸ ਤਰ੍ਹਾਂ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ।
ਭਾਈ, ਸੌ ਪਰਸੈਂਟ ਯਾਰ, ਮੇਰੇ ਤੋਂ ਵੱਧ ਤੁਹਾਡਾ ਤਜਰਬਾ। ਕਦੀ ਕੋਈ ਪਿੱਛੇ ਪੁੱਛਦਾ? ਬਾਅਦ ਚ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ, ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ। ਫਿਰ ਬਾਅਦ ਚੋਂ ਕਹਿਣਾ ਵੀ ਪੁਲਿਸ ਨੇ ਜੀ ਅਹ, ਛਿੱਤਰ ਮਾਰਦੀ ਆ। ਛਿੱਤਰ ਨਾ ਮਾਰਾ, ਹੋਰ ਕੀ ਕਰਾਂਗੇ ਇਹਨਾਂ ਨੂੰ?
ਵੇਖਣ ਨੂੰ ਮਿਲਦਾ, ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆ ਗਈਆਂ ਬੀਬੀਆਂ, ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ, ਖਾਲੀ ਆ।
ਦੇਖੋ ਜੀ, ਐਦਾਂ ਦੀ ਕੋਈ ਗੱਲ ਨਹੀਂ ਜੀ। ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ, ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ। ਅਸੀਂ ਕਿਸੇ ਨੂੰ ਨਹੀਂ ਰੋਕਿਆ। ਸਾਰੀਆਂ ਪਾਰਟੀਆਂ ਦੇ, ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ- ਦਾਖਲ ਕਰਾਏ ਆ। ਚੋਣ ਦੇ ਦੌਰਾਨ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਨਾ ਕਰਾਂਗੇ। ਇਲੈਕਸ਼ਨ ਆਮ ਆਦਮੀ ਪਾਰਟੀ ਖਡੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜ਼ੋਨਾਂ ਤੋਂ ਹੀ ਜਿੱਤਾਂਗੇ।
ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆਣ ਕੇ ਫਿਰ ਹੱਲਾ ਕਿਹਨੇ ਕੀਤਾ?
ਦੇਖੋ ਜੀ, ਸਾਡੇ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ, ਹੋਰ ਵੀ ਕੋਈ ਨਹੀਂ ਇੱਥੇ ਹੈਗਾ।
ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਰਨ ਡਿਆ ਵੀ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ ਕੋਈ ਕਿਸੇ ਦੀ ਮੁਲਾਕਾਤ ਨਹੀਂ ਆਉਂਦਾ ਬਾਅਦ ਚੋਂ, ਨਾ ਨਾ ਹੀ ਕੋਈ ਰੋਟੀ ਪੁੱਛਦਾ ਕਿਸੇ ਨੂੰ।
ਹੂੰ
ਯੂਥ ਨੂੰ ਗੁੰਮਰਾਹ ਕਰਕੇ ਲੜਾਉਣਾ, ਠੀਕ ਆ, ਬਾਅਦ ਚੋਂ ਐਵੇਂ ਨਜਾਇਜ਼ ਪੁਲਿਸ ਆ। ਅਸੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ। ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਕਿ ਜੇ ਕਿਸੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸਿਰ ਤੇ ਪੰਗਾ ਲਿਓ।
ਸਾਰੇ ਤਰ੍ਹਾਂ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ।
ਭਾਈ ਸੌ ਪਰਸੈਂਟ ਯਾਰ, ਮੇਰੇ ਤੋਂ ਵੱਧ ਤੁਹਾਡਾ ਤਜਰਬਾ। ਕਦੀ ਕੋਈ ਪਿੱਛੇ ਪੁੱਛਦਾ? ਬਾਅਦ ਚ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ, ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ। ਫਿਰ ਬਾਅਦ ਚੋਂ ਕਹਿਣਾ ਵੀ ਪੁਲਿਸ ਨਿੱਜੀ, ਅਹ, ਛਿੱਤਰ ਮਾਰਦੀ ਆ। ਛਿੱਤਰ ਨਾ ਮਾਰਾ, ਹੋਰ ਕੀ ਕਰਾਂਗੇ ਇਹਨਾਂ ਨੂੰ?
ਵੇਖਣ ਨੂੰ ਮਿਲਦਾ ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆ ਗਈਆਂ ਬੀਬੀਆਂ ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ, ਖਾਲੀ ਆ।
ਦੇਖੋ ਜੀ, ਐਦਾਂ ਦੀ ਕੋਈ ਗੱਲ ਨਹੀਂ ਜੀ। ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ, ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ। ਅਸੀਂ ਕਿਸੇ ਨੂੰ ਨਹੀਂ ਰੋਕਿਆ। ਸਾਰੀਆਂ ਪਾਰਟੀਆਂ ਦੇ, ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ- ਦਾਖਲ ਕਰਾਏ ਆ। ਚੋਣ ਦੇ ਦੌਰਾਨ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਨਾ ਕਰਾਂਗੇ। ਇਲੈਕਸ਼ਨ ਆਮ ਆਦਮੀ ਪਾਰਟੀ ਖਡੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜ਼ੋਨਾਂ ਤੋਂ ਹੀ ਜਿੱਤਾਂਗੇ।
ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆਣ ਕੇ ਫਿਰ ਹੱਲਾ ਕਿਹਨੇ ਕੀਤਾ?
ਦੇਖੋ ਜੀ, ਸਾਡੇ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ, ਹੋਰ ਵੀ ਕੋਈ ਨਹੀਂ ਇੱਥੇ।